ਜੈਨ ਸਰ।
ਉਹ ਚਰਨਜੀਤ ਨਹੀਂ ਹੋਣੇ। ਆ ਜਾਓ ਸਰ, ਅੰਦਰ ਨੇ।
ਸਰ, ਆਪਣਾ ਸਾਬਕਾ ਸੀਐਮ ਸਾਹਿਬ ਆ ਗਏ ਜੀ। ਸਰ, ਗੱਲ ਕਰਾਵਾਂ ਸਰ? ਸਰ, ਐਸਾ
ਹੈਲੋ, ਸਤਿ ਸ਼੍ਰੀ ਅਕਾਲ। ਅੱਜ ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ। ਹੋਰ ਕੌਣ ਹੈ ਤੇਰੇ ਨਾਲ?
ਦਵਿੰਦਰ।
ਦਵਿੰਦਰ ਸਿੰਘ। ਆ ਗਏ। ਬਸ ਐਸਐਚਓ ਸਾਹਿਬ, ਅਸੀਂ ਆਪਣੇ ਕਿਸਾਨਾਂ ਨੂੰ ਮਿਲਣ ਆਏ। ਉਹ ਯਾਰ, ਗੱਲਬਾਤ ਕਰਨ ਵਾਸਤੇ ਚਲੋ ਤੁਹਾਡਾ ਤਾਂ ਇਹਦੇ 'ਚ ਕੋਈ ਕਸੂਰ ਨਹੀਂ ਹੈ, ਸਰਕਾਰ ਦੇ ਆਰਡਰ ਹੈ। ਬੈਠੋ ਜੀ। ਤਾਂ ਲੇਕਿਨ ਉਹ ਪਰ ਹੁਣ ਸਰਕਾਰ ਧੱਕਾ ਕਰਦੀ, ਤੁਸੀਂ ਕੋਈ ਨਹੀਂ, ਮੈਂ ਮਿਲਣਾ ਹੀ। ਘੜੂਆਂ, ਜਿਹੜਾ ਕਿ ਹਲਕਾ ਚਮਕੌਰ ਸਾਹਿਬ ਦਾ ਥਾਣਾ ਹੈ, ਤਹਿਸੀਲ ਖਰੜ ਦਾ, ਇਹਦੇ ਵਿੱਚ ਬੈਠਾ ਹੈ ਤੇ ਮੇਰੇ ਨਾਲ ਸਾਡੇ ਬਲਾਕ ਸੰਮਤੀ ਦੇ ਮੈਂਬਰ ਵੀ ਹੈ, ਕਿਸਾਨ ਆਗੂ ਹੈ ਤੇ ਇਹ ਵੀ ਬੈਠੇ ਹੈ। ਇਹਨਾਂ ਨੂੰ ਪੁਲਿਸ ਅੱਜ ਫੜ ਕੇ ਇੱਥੇ ਥਾਣੇ 'ਚ ਬੰਦ ਕੀਤਾ ਹੋਇਆ ਕਿ ਜੀ ਕੱਲ੍ਹ ਨੂੰ ਇਹ ਧਰਨੇ ਤੇ ਆਪਣੇ ਬੰਦਿਆਂ ਨੂੰ ਨਾ ਲੈ ਕੇ ਜਾ ਸਕਣ। ਸਰਕਾਰ ਜਿਹੜੀ ਇਹ ਘਿਨਾਉਣੀਆਂ ਹਰਕਤਾਂ ਕਰ ਰਹੀ ਹੈ, ਨਾਦਰਸ਼ਾਹੀ ਰਵੱਈਏ ਤੇ ਉਤਰੀ ਹੋਈ ਹੈ ਤੇ ਕਿਸਾਨਾਂ ਨੂੰ ਬਿਨਾਂ ਕਿਸੇ ਕਾਰਨ, ਹਾਲਾਂਕਿ ਟਿਕਟ ਤਾਂ ਤਾਂ ਆਪ ਕੀਤੀ, ਕਿਸਾਨਾਂ ਦੀਆਂ ਮੰਗਾਂ ਮੰਨਣ ਦੀ ਬਜਾਏ ਉਹਨਾਂ ਨੂੰ ਘਰ ਤੇ ਭਜਾਤਾ ਉੱਥੇ ਮੀਟਿੰਗ 'ਚੋਂ, ਆਪ ਵੀ ਭੱਜ ਗਏ। ਡਿਮਾਂਡਾਂ ਇਹਨਾਂ ਦੀਆਂ ਸੁਣੀਆਂ ਨਹੀਂ। ਉਲਟਾ ਲੋਕਤੰਤਰ ਦੇ ਵਿੱਚ ਜੇ ਲੋਕਤੰਤਰਿਕ ਤਰੀਕੇ ਦੇ ਨਾਲ ਧਰਨਾ ਦੇਣ ਜਾਂਦੇ ਆ ਤਾਂ ਇਹਨਾਂ ਨੂੰ ਫੜ ਕੇ ਅੰਦਰ ਦੇਤਾ ਹੈ। ਇਹ ਸਾਡੇ ਚਰਨਜੀਤ ਸਿੰਘ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਇਹ ਸਾਡੇ ਪ੍ਰਧਾਨ ਹੈ ਇਸ ਏਰੀਏ ਦੇ ਕਿਸਾਨ ਯੂਨੀਅਨ ਦੇ, ਪਰ ਜਿੰਨੇ ਕਿਸਾਨ ਨੇਤਾ ਹੈ ਸਾਰਿਆਂ ਨੂੰ ਬੈਰਕਾਂ ਦੇ ਵਿੱਚ ਬੰਦ ਕੀਤਾ ਹੋਇਆ। ਮੈਂ ਇਹਨਾਂ ਨੂੰ ਰਾਤ ਨੂੰ ਮਿਲਣ ਆਇਆ। ਅਸੀਂ ਸਰਕਾਰ ਦੀ ਇਸ ਕਾਰਵਾਈ ਦੀ ਘੋਰ ਨਿੰਦਾ ਕਰਦੇ ਹਾਂ।